ਨਸ਼ਾ ਮੁਕਤੀ ਮੋਰਚਾ ਦੇ ਰਿਗਾਰਡਿੰਗ ਇਹਨਾਂ ਦੇ ਨੂੰ ਮੈਂ ਦਿਲੀ ਤੌਰ ਤੇ ਫੇਰ ਮੁਬਾਰਕਬਾਦ ਦਿੰਦਾ ਹਾਂ। ਸਾਥੀਓ, ਪੰਜਾਬ ਜਿਹੜਾ ਹੈ ਉਹ ਸੂਬਾ ਹਿੰਦੁਸਤਾਨ ਦੇ ਸਾਰੇ ਸੂਬਿਆਂ ਤੋਂ ਵਧੀਆ ਸੂਬਾ ਗਿਣਿਆ ਜਾਂਦਾ ਸੀ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਬਜ਼ੁਰਗ ਮਾਵਾਂ ਕਹਿੰਦੀਆਂ ਹੈ ਵੀ ਸਾਡੀ ਸਾਰੀ ਦੌਲਤ ਲੈ ਲਾ, ਸਾਡੀ ਸਾਰੀ ਸ਼ੌਹਰਤ ਲੈ ਲਾ, ਮੇਰੇ ਮੁੰਡੇ ਨੂੰ ਨਸ਼ੇ ਚੋਂ ਕੱਢ ਦੇ। ਦਿਲ ਦੁਖਦਾ ਹੈ ਜਦੋਂ ਪਿੰਡਾਂ 'ਚ ਜਾਈਦਾ ਹੈ, ਜਿਹੜੇ ਕੁਝ ਬੱਚੇ ਉਸ ਰੋਗ ਦੇ ਆਦੀ ਹੋ ਗਏ, ਨਸ਼ੇ ਵਾਲੇ ਰੋਗ ਦੇ, ਉਹਨਾਂ ਨੂੰ ਦੇਖ ਕੇ ਮਨ ਦੁਖੀ ਹੁੰਦਾ ਹੈ। ਕਈ ਵਾਰੀ ਘਰਾਂ ਦੇ ਵਿੱਚ ਜਾਈਦਾ ਹੈ ਕਿ ਘਰਾਂ ਦੇ ਭਾਂਡੇ ਤੱਕ ਨਸ਼ੇ ਦੀ ਆਦਤ 'ਚ ਲੱਗੇ ਹੋਏ ਬੱਚੇ ਵੇਚਣ ਨੂੰ ਤਿਆਰ ਹੋ ਜਾਂਦੇ ਆ। ਉਦੋਂ ਬੜਾ ਮਨ ਦੁਖਦਾ ਹੈ। 2022 ਦੇ ਵਿੱਚ ਮੈਂ ਪਟਿਆਲਾ ਦਿਹਾਤੀ ਹਲਕੇ ਨੂੰ ਰਿਪਰੈਜ਼ੈਂਟ ਕੀਤਾ। ਮੈਂ ਹੁਣ ਉੱਥੇ ਦਾ ਡਿਪਟੀ ਮੇਅਰ ਹਾਂ ਤੇ ਮੈਨੂੰ ਪਾਰਟੀ ਨੇ ਮੇਨ ਵਿੰਗ ਦਾ ਵੀ ਜੁਆਇੰਟ ਸਕੱਤਰ ਲਾਇਆ ਹੈ। ਮੇਰਾ ਮਨ ਦੁਖਦਾ ਹੈ ਜਦੋਂ ਬਜ਼ੁਰਗ ਕਹਿੰਦੇ ਨੇ ਸਾਡੀ ਸਾਰੀ ਜਾਇਦਾਦ ਵਿਕ ਜੇ, ਮੇਰਾ ਬੱਚਾ ਨਸ਼ੇ ਚੋਂ ਨਿਕਲ ਜੇ। ਪਰ ਦੂਜੇ ਪਾਸੇ ਨਸ਼ੇ ਦੇ ਸੁਦਾਗਰ, ਨਸ਼ੇ ਦੇ ਤਸਕਰ ਲੋਕਾਂ ਦੇ ਲੁੱਟੇ ਹੋਏ ਪੈਸੇ, ਮਾਵਾਂ ਦੀ ਮਿਹਨਤ ਨਾਲ ਕਮਾਈ ਨੂੰ ਮਹਿਲਾਂ ਵਿੱਚ ਤਬਦੀਲ ਕਰੀ ਜਾਂਦੇ ਆ। ਦੁੱਖ ਆਂਦਾ ਹੈ, ਤਸਕਰਾਂ ਦੇ ਜਿਹੜੇ ਮਹਿਲ ਹੈ ਵੱਡੇ ਹੁੰਦੇ ਗਏ, ਉਹਨਾਂ ਦੀਆਂ ਗੱਡੀਆਂ ਵੱਡੀਆਂ ਹੁੰਦੀਆਂ ਗਈਆਂ ਤੇ ਮਾਵਾਂ ਦੇ ਜਿਹੜੇ ਪੁੱਤ ਨੇ ਤੇ ਸਾਡੀਆਂ ਕੁਝ ਭੈਣਾਂ ਇਹ ਨਸ਼ੇ ਦੇ ਵਿੱਚ ਰੁੜਦੀਆਂ ਗਈਆਂ। ਮੈਂ ਫਖਰ ਮਹਿਸੂਸ ਕਰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਫਖਰ ਮਹਿਸੂਸ ਕਰਦਾ ਵੀ ਆਮ ਆਦਮੀ ਪਾਰਟੀ ਦਾ ਮੈਂ ਸਿਪਾਹੀ ਹਾਂ ਤੇ ਮੈਂ ਫਖਰ ਮਹਿਸੂਸ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਫੈਸਲਾ ਕਰਿਆ ਵੀ ਹੁਣ ਪੰਜਾਬ ਵਿੱਚ ਜਾਂ ਤਾਂ ਨਸ਼ਾ ਨਹੀਂ ਰਹੂਗਾ ਜਾਂ ਫਿਰ ਨਸ਼ੇ ਦੇ ਜਿਹੜੇ ਸੁਦਾਗਰ ਨੇ ਪੰਜਾਬ ਛੱਡ ਕੇ ਦੂਜੇ ਪਾਸੇ ਚਲੇ ਜਾਣਗੇ। ਇਸ ਕਰਕੇ ਇਸ ਯੁੱਧ ਦੇ ਵਿੱਚ ਹੁਣ ਬਹੁਤ ਸਾਥੀਆਂ ਦੇ ਕਾਲਸ ਆ ਰਹੀਆਂ ਨੇ। ਮੈਨੂੰ ਫੋਨ ਆ ਰਿਹਾ ਬੀਜੇਪੀ ਵਾਲਿਆਂ ਦੇ, ਮੈਨੂੰ ਫੋਨ ਆ ਰਿਹਾ ਕਾਂਗਰਸ ਵਾਲਿਆਂ ਦੇ, ਮੈਨੂੰ ਫੋਨ ਆ ਰਿਹਾ ਅਕਾਲੀ ਦਲ ਵਾਲਿਆਂ ਦੇ। ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਤੇ ਹੁਣ ਪਾਰਟੀ ਨੇ ਰਣਨੀਤੀ ਬਣਾਈ ਹੈ, 2 ਤਰੀਕ ਤੋਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਸੀ, ਜਿਨ੍ਹਾਂ ਨੂੰ ਅਸੀਂ VDC committee ਕਹਿੰਦੇ ਆ, ਵਿਲੇਜ ਡਿਫੈਂਸ ਕਮੇਟੀ, ਉਹਨਾਂ ਨੂੰ ਨਾਲ ਲੈ ਕੇ ਹਰ ਸ਼ਹਿਰ ਦੇ ਵਿੱਚ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਕੇ ਆਗਾਜ਼ ਕਰਨ ਲੱਗੇ ਆਂ ਨਸ਼ਾ ਮੁਕਤੀ ਯਾਤਰਾ ਦਾ। ਬਹੁਤ ਜਲਦੀ ਮਲੇਰਕੋਟਲਾ ਦੇ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੋਊਗੀ, ਜਿਹਦੇ ਵਿੱਚ ਦੋਨੋਂ ਹਲਕਿਆਂ ਦੇ VDC committee ਦੇ ਮੈਂਬਰ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰਾ ਪੁਲਿਸ ਪ੍ਰਸ਼ਾਸਨ ਅਤੇ ਪਿੰਡਾਂ ਦੇ ਸਰਪੰਚ ਉਹ ਇਕੱਠੇ ਹੋਵਾਂਗੇ। ਅਸੀਂ ਉਸ ਤੋਂ ਬਾਅਦ 7 ਤਰੀਕ ਤੋਂ ਹਰ ਪਿੰਡਾਂ ਤੇ ਸ਼ਹਿਰਾਂ ਵਿੱਚ ਜਾ ਕੇ ਹੋਕਾ ਦਿਆ ਕਰਾਂਗੇ, ਉੱਥੇ ਯਾਤਰਾ ਕੱਢਿਆ ਕਰਾਂਗੇ, ਜਿੱਥੇ ਲੋਕਾਂ ਨੂੰ ਅਵੇਅਰ ਕਰਿਆ ਕਰਾਂਗੇ ਨਸ਼ੇ ਤੋਂ ਕਿੱਦਾਂ ਬਚਣਾ ਹੈ। ਅਸੀਂ ਉਹ ਲੋਕਾਂ ਦੀ ਲਿਸਟ ਬਣਾਵਾਂਗੇ ਜਿਹੜੇ ਨਸ਼ਾ ਕਰਨ ਲੱਗ ਗਏ ਸੀ, ਉਹਨਾਂ ਨੂੰ ਸਰਕਾਰੀ ਹਸਪਤਾਲਾਂ 'ਚ ਇਲਾਜ ਲਈ ਲੈ ਕੇ ਜਾਇਆ ਕਰਾਂਗੇ। ਅਸੀਂ ਉਹਨਾਂ ਦੀ ਲਿਸਟ ਬਣਾਵਾਂਗੇ ਜਿਹੜਾ ਕਿਸੇ ਕਾਰਨ ਤੇ ਨਸ਼ੇ ਦਾ ਆਦੀ ਹੋ ਗਿਆ ਸੀ, ਪਰ ਅੱਜ ਉਹ ਨਸ਼ਾ ਛੱਡ ਕੇ ਠੀਕ ਹੋ ਗਿਆ। ਉਹਨਾਂ ਨੂੰ ਜ਼ਿਲ੍ਹੇ ਦਾ ਰੋਲ ਮਾਡਲ ਬਣਾਇਆ ਕਰਾਂਗੇ। ਉਹਨਾਂ ਨੂੰ ਲੋਕਾਂ ਕੋਲ ਉਹਨਾਂ ਨੂੰ ਦੱਸਣ ਵਾਸਤੇ ਵੀ ਉਹ ਕਿਸ ਤਰ੍ਹਾਂ ਨਸ਼ੇ ਤੋਂ ਅੱਜ ਦੂਰ ਹੋ ਗਿਆ, ਉਹਨਾਂ ਨੂੰ ਰੋਲ ਮਾਡਲ ਦਾ ਦਰਜਾ ਦੇਵਾਂਗੇ। ਪਰ ਜਿਹੜੇ ਤਸਕਰ ਉਸ ਇਲਾਕੇ 'ਚ ਤਸਕਰੀ ਕਰਦੇ ਹੋਣਗੇ, ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਇਆ ਕਰਾਂਗੇ। ਜਗਦੀਪ ਜੱਗਾ ਖੁਦ ਮਲੇਰਕੋਟਲੇ ਦੇ ਪਿੰਡ-ਪਿੰਡ ਜਾਊਗਾ। ਇਹ ਮੇਰੀ ਟੀਮ ਜਿਹੜੀ ਬਣੀ ਹੈ, ਇਹ ਜਾਊਗੀ, ਪਿੰਡਾਂ ਦੀਆਂ ਕਮੇਟੀਆਂ ਜਾਇਆ ਕਰਨਗੀਆਂ, ਮੌਜੂਦਾ ਐਸਐਚਓ ਜਾਊਗਾ, ਮੌਜੂਦਾ ਪੁਲਿਸ ਪ੍ਰਸ਼ਾਸਨ ਜਾਊਗਾ। ਹੁਣ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ, ਰਹਿਣ ਨਹੀਂ ਦੇਣਾ, ਕਿਉਂਕਿ ਇਹ ਯੁੱਧ ਦੇ ਵਿੱਚ ਆਮ ਲੋਕਾਂ ਦਾ ਸਾਥ ਹੈ। ਜਦੋਂ ਕੋਈ ਯੁੱਧ ਲੜਦਾ ਹੈ, ਉਹ ਯੁੱਧ ਜਿੱਤਿਆ ਜਾਂਦਾ ਜਦੋਂ ਆਮ ਲੋਕ ਵੀ ਉਹਦੇ ਸਿਪਾਹੀ ਬਣ ਜਾਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਹੁਣ ਸਾਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਸਪੋਰਟ ਮਿਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਲਈ। ਤੁਹਾਡੇ ਚੈਨਲ ਜ਼ਰੀਏ ਮੈਂ ਤਸਕਰਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ, ਤੁਸੀਂ ਲੋਕਾਂ ਦੇ ਧੀਆਂ ਪੁੱਤ ਖਰਾਬ ਕਰਤੇ, ਤੁਸੀਂ ਪੰਜਾਬ ਦੀ ਜਵਾਨੀ ਖਰਾਬ ਕਰਤੀ। ਹੁਣ ਪੰਜਾਬ ਸਰਕਾਰ ਇਹ ਜਿਹੜਾ ਯੁੱਧ ਲੜਨ ਜਾ ਰਹੀ ਹੈ, ਇਹਦੇ ਵਿੱਚ ਤੁਹਾਡੀ ਸਾਰ ਨਹੀਂ। ਕਿਰਪਾ ਕਰਕੇ ਇਹ ਨਸ਼ੇ ਦੀ ਤਸਕਰੀ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਦੂਜੇ ਸੂਬੇ 'ਚ ਚਲ ਜਾਓ। ਪੰਜਾਬ 'ਚ ਕਦੇ ਵੀ ਨਸ਼ਾ ਬੱਚੇ ਬੱਚੀਆਂ ਨੂੰ ਮਿਲੇਗਾ ਨਹੀਂ। ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹਿਣਾ ਜੋ ਨਸ਼ੇ ਦੇ ਆਦੀ ਹੋ ਗਏ, ਭੈਣੋ ਤੇ ਭਰਾਓ, ਕਿਰਪਾ ਕਰਕੇ ਆਓ, ਇਸ ਯੁੱਧ 'ਚ ਸਾਡਾ ਸਾਥ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।